ਸਾਡੇ ਸਰਦੂਲ ਸਿੰਘ ਤੇ ਸਮੀਲ ਕੁਮਾਰ ਜੀ ਇਹਨਾਂ ਦੀ ਅਗਵਾਈ ਚ ਗਲਤ ਸਮਾਜ ਦੇ ਉਲਟ ਜੋ ਹਿੰਦੁਸਤਾਨ ਗਵਰਨਮੈਂਟ ਤੇ ਮੋਦੀ ਸਰਕਾਰ ਦੀ ਜਿਹੜੀਆਂ ਨੀਤੀਆਂ ਨੇ ਉਹਦੇ ਖਿਲਾਫ ਉਤਲਾ ਫੁਕਿਆ ਅਸੀਂ ਮੋਦੀ ਸਰਕਾਰ ਤੋਂ ਇਸ ਜੀ ਦੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਇਸ ਟਾਈਮ ਤੇ ਸਤੀਫਾ ਦੇ ਦੇਣਾ ਚਾਹੀਦਾ ਹੈ ਕਿ ਜਿਹੜੇ ਹਾਲਾਤ ਨੇ ਭਾਰਤ ਸਰਕਾਰ ਦੇ ਵਿੱਚ ਬਹੁਤ ਮਾਰੇ ਹੋ ਚੁੱਕੇ ਮੋਦੀ ਸਰਕਾਰ ਦੇ ਹਾਏ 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 ਪਰਦਰਸ਼ਨ ਹੀ ਕੀਤਾ ਜਿਹੜੀ ਸਾਡੀ ਸਭ ਤੋਂ ਉੱਚੀ ਸੰਸਥਾਨ ਐ ਸਟੇਟ ਹਿਸਟਰੀਜ਼ ਆਫ ਇੰਡੀਆ ਕੋ ਸੁਪਰੀਮ ਕੋਰਟ ਆਫ ਇੰਡੀਆ ਕੋਰਟ ਦੇ ਚੀਫ ਜਸਟਿਸ ਤੇ ਜੁੱਤਾ ਮਾਰਿਆ ਇਹ ਬਹੁਤ ਮੰਤ ਭਾਗੀ ਗੱਲ ਐ ਕੁਛ ਦਿਨ ਫੈਲਾਈ ਆਈਪੀਐਸ ਡੀਜੀਪੀ ਲੈਵਲ ਦੇਖਿਆ ਵਿਅਕਤੀ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਤੇ ਸਰਕਾਰ ਦੇ ਖਿਲਾਫ ਬਹੁਤ ਵੱਡਾ ਜਨਗਨਾ ਛੜਾ ਹੋਇਆ ਇਸ ਚੀਜ਼ ਦਾ। ਔਰ ਇਸ ਤੋਂ ਇਲਾਵਾ ਸੁਪਰੀਮ ਕੋਰਟ ਦੇ ਜਿਹੜੇ ਜੱਜ ਨੇ ਉਹਨਾਂ ਨੂੰ ਵਿੱਚ ਲੋਕ ਹਕਤਾਂ ਦੇ ਵਿੱਚ ਉਹਨਾਂ ਦੇ ਉੱਤੇ ਛਿੱਤਰ ਮਾਰਿਆ ਗਿਆ ਇਹ ਵੀ ਸਾਰੀ ਮੋਦੀ ਰਕਸ਼ਿਤ ਸਾਹਿਬ ਦੀ ਘਣਾਉਣੀ ਹਰਕਤ, ਭਾਜਪਾ ਦੀ ਘਣਾਉਣੀ ਹਰਕਤ ਆ। ਕਿ ਆਮ ਆਗ੍ਰਸ ਪਾਰਟੀ ਉਹਨਾਂ ਦੇ ਹਿੱਤ 'ਚ, ਸਲਤਾਂ ਦੇ ਹਿੱਤ 'ਚ, ਗਰੀਬਾਂ ਦੇ ਹਿੱਤ 'ਚ, ਪੁਚਲਿਆਂ ਦੇ ਹਿੱਤ 'ਚ ਆਵਾਜ਼ ਉਠਾਉਂਦੀ ਰਹੂਗੀ। ਅੱਜ ਅਸੀਂ ਸਮੁੱਚੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਵੱਲੋਂ ਮੋਦੀ ਸਰਕਾਰ ਦਾ ਤੇ ਮੋਦੀ ਸਾਹਿਬ ਦਾ ਪਤਲਾ ਬੋਕਿਆ ਜਿਹੜਾ ਮੋਦੀ ਸਰਕਾਰ ਭਾਜਪਾ ਦੀ ਸਰਕਾਰ ਵੱਲੋਂ ਦਲਸਾਂ ਦੇ ਖਿਲਾਫ ਅਤਿਆਚਾਰ ਕੀਤਾ ਜਾ ਰਿਹਾ ਹੈ ਜਿਵੇਂ ਕਿ ਕੁਝ ਦਿਨ ਪਹਿਲਾਂ ਹੀ ਆਈਪੀਐਸ ਡੀਜੀਪੀ ਲੈਵਲ ਦੇ ਕੇ ਵਿਅਕਤੀ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਤੇ ਸਰਕਾਰ ਦੇ ਖਿਲਾਫ ਬਹੁਤ ਵੱਡਾ ਜਨਮਾ ਖੜਾ ਹੋਇਆ ਇਸ ਚੀਜ਼ ਦਾ। ਔਰ ਇਸ ਤੋਂ ਇਲਾਵਾ ਸੁਪਰੀਮ ਕੋਰਟ ਦੇ ਜਿਹੜੇ ਜੱਜ ਨੇ ਉਹਨਾਂ ਨੂੰ ਵਿੱਚ ਲੋਕਤਾਂ ਦੇ ਵਿੱਚ ਉਹਨਾਂ ਦੇ ਉੱਤੇ ਛਿੱਤਰ ਮਾਰਿਆ ਗਿਆ ਵੀ ਸਾਰੀ ਮੋਦੀ ਰਕਸ਼ਿਤ ਸਾਹਿਬ ਦੀ ਘਣਾਉਣੀ ਹਰਕਤ, ਬੀਜੇਪੀ ਦੀ ਘਣਾਉਣੀ ਹਰਕਤ ਆ। ਅਸੀਂ ਮੋਦੀ ਸਰਕਾਰ ਤੋਂ ਇਸ ਚੀਜ਼ ਦੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਇਸ ਟਾਈਮ ਤੇ ਸਤੀਫਾ ਦੇ ਦੇਣਾ ਚਾਹੀਦਾ। ਕਿ ਜਿਹੜੇ ਹਾਲਾਤ ਨੇ ਭਾਰਤ ਸਰਕਾਰ ਦੇ ਵਿੱਚ ਬਹੁਤ ਮਾਰੇ ਹੋਏ ਜਿੱਤੇ મોદી ਸਰਕਾਰ ਦੇ ਰਾਹਲ ਗਾਂਧੀ ਨੇ ਆਪਣਾ ਜਿਹੜੇ ਵਿਚਾਰ ਲੋਕਾਂ ਦੇ ਸਾਹਮਣੇ ਲੈ ਕੇ ਆ ਗਏ ਵੋਟ ਚੋਰੀ ਦਾ ਤੇ ਵੋਟ ਚੋਰੀ ਕਰਕੇ ਲੋਕ ਸੰਸਦ ਦਾ ਘਾਣ ਕਰਕੇ ਸਰਕਾਰ ਬੀਜੇਪੀ ਦੀ ਬਣੀ ਆ ਇਸ ਕਰਕੇ ਅਸੀਂ ਇਹਨਾਂ ਦੇ ਜਿਹੜੇ ਕਾਲੇ ਚਿੱਠੇ ਨੇ ਲੋਕਾਂ ਦੇ ਵਿੱਚ ਲੈ ਕੇ ਆ ਰਹੇ ਆ ਅੱਜ ਮੋਦੀ ਸਾਹਿਬ ਦਾ ਫੁੱਤਲਾ ਫੂਕਿਆ ਤੇ ਇਹਨਾਂ ਨੂੰ ਸचेत ਕੀਤਾ ਕਿ ਤੁਸੀਂ ਥੋੜੇ ਦਿਨ ਦੇ ਮਹਿਮਾਨ ਹੋ ਆਉਣ ਵਾਲੇ ਸਮੇਂ ਤੇ ਲੋਕ ਤੁਹਾਨੂੰ ਬੀਜੇਪੀ ਨੂੰ ਅਪਣਾਉਣਗੇ ਨਹੀਂ ਕਾਂਗਰਸ ਪਾਰਟੀ ਦੇ ਐਸੀ ਵਿੰਗ ਦੇ ਅੱਜ ਸਾਡੇ ਦੋਵੇਂ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਦੇ ਅਧਿਆਪੀ ਸਾਡੇ ਸਰਦੂਲ ਸਿੰਘ ਦੇ ਸਮੀਲ ਕੁਮਾਰ ਜੀ ਇਹਨਾਂ ਦੀ ਅਗਵਾਈ ਚ ਗਲਤ ਸਮਾਜ ਦੇ ਉਲਟ ਜੋ ਹਿੰਦੁਸਤਾਨ ਗਵਰਨਮੈਂਟ ਤੇ ਮੋਦੀ ਸਰਕਾਰ ਦੀ ਜਿਹੜੀਆਂ ਨੀਤੀਆਂ ਨੇ ਉਹਦੇ ਖਿਲਾਫ ਪੁਤਲਾ ਫੁਕਿਆ ਗਵਾਈ ਸਾਹਿਬ ਦੇ ਜੁੱਤਾ ਪਿੱਟਣਾ ਅੱਜ ਦੇ ADGP ਜਿਹੜੇ ਪੂਰਨ ਕੁਮਾਰ ਆਈਪੀਐਸ ਹਰਿਆਣੇ ਦੇ ਹੈ ਉਹ ਵੀ ਦਲਤ ਸੀ ਉਹਨਾਂ ਦਾ ਆਤਮ ਹੱਤਿਆ ਕਰਨਾ ਤੇ ਉਹਨਾਂ ਦਾ ਸੁਸਾਈਡ ਨੋਟ ਵੀ ਲਿਖ ਕੇ ਜਾਣਾ ਇਹ ਤੋਂ ਸਾਬਤ ਹੁੰਦਾ ਹੈ ਕਿ ਜਿਹੜੀਆਂ ਉੱਚੀਆਂ ਸੰਸਥਾਵਾਂ ਨੇ ਉੱਥੇ ਵੀ ਜਿਹੜੇ ਗਲਤ ਲੋਕ ਹੈ ਚਾਹੇ ਅਫਸਰ ਨੇ ਉਹ ਅੱਜ ਦੀ ਜਿਹੜੀ ਬੀਜੇਪੀ ਦੀ ਸਰਕਾਰ ਹੈ ਸੇਫ ਨਹੀਂ ਹੈਗੇ ਕਾਂਗਰਸ ਪਾਰਟੀ ਉਹਨਾਂ ਦੇ ਹਿੱਤ ਚ ਦਲਤਾਂ ਦੇ ਹਿੱਤ ਦੇ ਗਰੀਬਾਂ ਦੇ ਹਿੱਤ ਚ ਪੁਚਲਿਆਂ ਦੇ ਹਿੱਤ ਚ ਆਵਾਜ਼ ਉਠਾਉਂਦੀ ਰਹੂਗੀ ਇਸੇ ਤਰੀਕੇ ਨਾਲ ਕਾਂਗਰਸ ਪਾਰਟੀ ਉਹਨਾਂ ਦੀ ਰਹਿਨਮਾਈ ਕਰਨ ਵਸਤੇ ਟੱਕਰ ਰੋ ਤੇ ਸਾਡੇ ਕੰਮ ਕਰਦੇ ਪਰਦਰਸ਼ਨ ਇਹ ਕੀਤਾ ਜਿਹੜੀ ਸਾਡੀ ਸਭ ਤੋਂ ਉੱਚੀ ਸੰਸਥਾਨ ਐ ਸਟੇਟਸ ਆਫ ਇੰਡੀਆ ਕੋ ਸੁਪਰੀਮ ਕੋਰਟ ਆਫ ਇੰਡੀਆ ਕੋ ਸਟ ਚੀਫ ਜਸਟਿਸ ਤੇ ਜੁੱਤਾ ਮਾਰਿਆ ਇਹ ਬਹੁਤ ਮੰਦ ਭਾਗੀ ਗੱਲ ਐ ਸਾਡਾ ਲੋਕਤੰਤਰ ਦੇ ਸੰਵਿਧਾਨ ਨੂੰ ਕਾਹਨ ਪਹੁੰਚਾਉਣ ਵਾਸਤੇ ਬੀਜੇਪੀ ਕੰਮ ਕਰ ਰਹੀ